ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪੈਂਦੇ ਪਿੰਡ ਰਸੂਲਪੁਰ ਚ ਨਵੀਂ ਬਣੀ ਪੰਚਾਇਤ ਵੱਲੋਂ ਸਰਪੰਚ ਸਰਦਾਰ ਦਲਜੀਤ ਸਿੰਘ ਸਾਧੜਾ ਦੀ ਅਗਵਾਈ ਵਿੱਚ ਵਿਕਾਸ ਕਾਰਜਾਂ ਦਾ ਆਰੰਭ ਕੀਤਾ ਗਿਆ। ਇਸ ਮੌਕੇ ਸਰਪੰਚ ਸਰਦਾਰ ਦਲਜੀਤ ਸਿੰਘ ਸਾਧੜਾ ਵੱਲੋਂ ਬੀਬੀ ਨਰਿੰਜਨ ਕੌਰ ਤੋਂ ਆਸ਼ੀਰਵਾਦ ਲੈਂਦੇ ਹੋਏ ਲੱਡੂ ਵੰਡ ਕੇ ਬਹੁਤ ਸਾਲ ਪਹਿਲਾਂ ਬਣੀ ਲਗਭਗ ਪੰਜ ਸੌ ਫੁੱਟ ਲੰਬੀ ਸੜਕ ਤੇ ਇੰਟਰਲੋਕ ਲਗਾਉਣ ਦਾ ਮਹੂਰਤ ਕੀਤਾ। ਇਸ ਮੌਕੇ ਸਰਪੰਚ ਦਲਜੀਤ ਸਿੰਘ ਸਾਧੜਾ ਵੱਲੋਂ ਬੋਲਦਿਆਂ ਕਿਹਾ ਕਿ ਪਿੰਡ ਰਸੂਲਪੁਰ 'ਚ ਅੱਜ ਇਸ ਸੜਕ ਤੇ ਇੰਟਰਲੋਕ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਇਸ ਸੜਕ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਇਸੇ ਤਰ੍ਹਾਂ ਜਿੰਮ ਦੇ ਇੱਕ ਕਮਰੇ ਦੀ ਉਸਾਰੀ ਕੀਤੀ ਗਈ ਹੈ ਅਤੇ ਨਾਲ ਦੀ ਨਾਲ ਕੂੜੇ ਵਾਲੇ ਡੰਪ ਦੀ ਉਸਾਰੀ ਦੇ ਨਾਲ ਦਾ ਕਾਫੀ ਲੰਬੇ ਸਮੇਂ ਤੋਂ ਬਾਹਰਲੇ ਛੱਪੜ ਦੀ ਕੰਧ ਡਿੱਗੀ ਹੋਈ ਹੈ ਅਤੇ ਉਸ ਦੀ ਉਸਾਰੀ ਵੀ ਜਲਦੀ ਕੀਤੀ ਜਾਵੇਗੀ ਤਾਂ ਜੋ ਪਿੰਡ ਵਾਸੀਆਂ ਨੂੰ ਆਧੁਨਿਕ ਸਹੂਲਤਾਂ ਦਿੱਤੀਆਂ ਜਾ ਸਕਣ। ਇਸ ਮੌਕੇ ਨਾਲ ਬੋਲਦਿਆਂ ਕਿਹਾ ਕਿ ਇਹ ਸਾਰਾ ਸਿਹਰਾ ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਨੂੰ ਜਾਂਦਾ ਹੈ, ਕਿਉਂਕਿ ਅਸੀਂ ਜਦੋਂ ਵੀ ਉਹਨਾਂ ਕੋਲੋਂ ਕੋਈ ਮੰਗ ਮੰਗਦੇ ਹਾਂ ਤਾਂ ਉਹ ਆਪਣਾ ਬਣਦਾ ਯੋਗਦਾਨ ਵਿਕਾਸ ਕਾਰਜਾਂ ਵਿੱਚ ਪਾਉਂਦੇ ਹਨ। ਇਸ ਮੌਕੇ ਪੰਚ ਜਨਕ ਰਾਜ ਵੱਲੋਂ ਵੀ ਨਵੀਂ ਬਣੀ ਪੰਚਾਇਤ ਨੂੰ ਵਧਾਈ ਦਿੱਤੀ ਅਤੇ ਸਾਰੇ ਸਰਪੰਚ ਦਲਜੀਤ ਸਿੰਘ ਸਾਧੜਾ ਦੇ ਨਾਲ ਹਾਂ। ਉਹਨਾਂ ਬੋਲਦਿਆਂ ਕਿਹਾ ਕਿ ਰਲ ਮਿਲ ਕੇ ਅਸੀਂ ਪਿੰਡ ਦੀ ਨੁਹਾਰ ਬਦਲਾਂਗੇ। ਇਸ ਮੌਕੇ ਬਲਜੀਤ ਸਿੰਘ, ਮਹਿੰਦਰ ਸਿੰਘ, ਜਨਕ ਰਾਜ, ਹਰਮੇਸ਼ ਲਾਲ, ਸੁਨੀਤਾ ਰਾਣੀ, ਜਸਵਿੰਦਰ ਕੌਰ, ਹਰਮਿੰਦਰ ਕੌਰ ਸਾਰੇ ਪੰਚ ਮੌਕੇ ਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty-four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਮੈਂ ਜਨਕ ਰਾਜ, ਸਾਬਕਾ ਸਰਪੰਚ ਤੇ ਮੌਜੂਦਾ ਪੰਚ ਤੇ ਬਾ- ਨਵੀਂ ਪੰਚਾਇਤ ਦਾ ਬਹੁਤ ਧੰਨਵਾਦ ਹੈ।
ਹਾਂਜੀ।
ਜਿਹੜੇ ਕਿ ਪ- ਪ- ਪਿੰਡ ਦੇ ਅਧੂਰੇ ਕੰਮ ਰਹਿੰਦੇ ਸੀਗੇ, ਉਹਨਾਂ ਨੂੰ ਅਸੀਂ ਨੇਪਰੇ ਚਾੜ੍ਹਨ ਲਈ ਇਕੱਠੇ ਹੋਏ ਹਾਂ ਤੇ ਹਲਕਾ ਇੰਚਾਰਜ ਬੱਲੂ ਜੀ ਦਾ ਬਹੁਤ ਬਹੁਤ ਧੰਨਵਾਦ, ਦਲਜੀਤ ਸਰਪੰਚ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਮਿਹਨਤ ਕਰਕੇ ਇਹ ਕੰਮ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਹੈ ਤੇ ਗਾਹਾਂ ਇਹ ਕੰਮ ਇੱਦਾਂ ਹੀ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਕਹਿਣਾ ਜੀ, ਅਸੀਂ ਜ- ਅੱਜ ਮੈਂ ਪਿੰਡ ਰਸੂਲਪੁਰ ਤੋਂ ਸਰਪੰਚ ਤੇ ਮੇਰੇ ਨਾਲ ਪੰਚਾਇਤ ਮੈਂਬਰ, ਪਿੰਡ ਦੇ ਮੋਹਤਬਰ ਸਾਰੇ ਇੱਥੇ ਅਸੀਂ ਇਕੱਠੇ ਇਸ ਕਰਕੇ ਹੋਏ ਆ ਕਿ ਆ ਜਿਹੜਾ ਬੈਕ ਤੋਂ ਲੈ ਕੇ ਆ ਜਿਹੜਾ ਰੋਡ ਆ, ਇਹ ਇਹਦੀ ਬਹੁਤ ਹਾਲਤ ਖਰਾਬ ਸੀਗੀ। ਇਹਦੇ ਸ਼ੁਰੂ ਕਰਨ ਦੇ ਵਾਸਤੇ, ਸਟਾਰਟ ਕਰਨ ਵਾਸਤੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਆ। ਇਹ ਸਾਰੀ ਜਿਹੜਾ ਇਹ ਸਿਹਰਾ ਆ, ਇਹ ਲਲਿਤ ਮੋਹਨ ਪਾਠਕ ਜੀ ਨੂੰ, ਹਲਕਾ ਇੰਚਾਰਜ ਜੋ ਸਾਡੇ ਹਨ, ਉਹਨਾਂ ਦੀ ਬਦੌਲਤ ਇਹ ਸਾਰਾ ਕੰਮ ਹੋ ਰਿਹਾ ਹੈ ਅਤੇ ਜਿੰਮ ਤੇ ਇੱਕ ਰੂਮ ਦੀ ਉਸਾਰੀ ਕੀਤੀ ਹੈ ਅਤੇ ਡੰਪ ਕੂੜੇ ਵਾਲਾ ਤੇ ਬਾਂਡੇ ਨੂੰ ਵੀ ਉਹ ਵੀ ਪਾਸ ਹੋ ਗਿਆ ਤੇ ਇੱਕ ਜਿਹੜੀ ਬੜੇ ਚਿਰ ਤੋਂ ਮੰਗ ਸੀ ਸਾਡੀ, ਇੱਕ ਛੱਪੜ ਦੀ ਕੰਧ ਡਿੱਗੀ ਹੋਈ ਸੀ, ਉਹਦਾ ਵੀ ਸਾਰਾ ਐਸਟੀਮੇਟ ਲਾ ਕੇ ਤਿਆਰ ਹੋ ਗਿਆ ਹੈ, ਉਹ ਵੀ ਸ਼ੁਰੂ ਹੋ ਜਾਣਾ ਹੈ। ਇਹ ਸਾਰਾ ਹੀ ਜਿਹੜਾ ਸਿਹਰਾ ਹੈ, ਇਹ ਲਲਿਤ ਮੋਹਨ ਪਾਠਕ ਜੀ ਨੂੰ, ਸਾਡੇ ਹਲਕਾ ਇੰਚਾਰਜ ਨੂੰ ਜਾਂਦਾ ਹੈ ਤੇ ਬੀਡੀਓ ਸਾਹਿਬ ਦਾ ਬਹੁਤ ਧੰਨਵਾਦ। ਠੇਕੇਦਾਰ ਜੀ ਸਾਡੇ ਕੋਲ ਆਏ ਆ, ਇਹਨਾਂ ਦਾ ਬਹੁਤ ਧੰਨਵਾਦ, ਸੈਕਟਰੀ ਸਾਹਿਬ ਦਾ, ਅਮਰਜੀਤ ਸੈਕਟਰੀ ਸਾਹਿਬ ਦਾ ਬਹੁਤ ਧੰਨਵਾਦ। ਇਹਨਾਂ ਸਾਰਿਆਂ ਨੇ ਬਹੁਤ ਹੀ ਸਹਿਯੋਗ ਦਿੱਤਾ ਹੈ ਜੀ।
ਆਪਣੇ ਪਿੰਡ ਵਿੱਚ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਪੈਂਡਿੰਗ ਰਹਿੰਦੇ ਆ ਜਿਹੜੇ ਆਪਾਂ ਅ, ਲੋੜ ਇਸ ਵੇਲੇ ਜ਼ਿਆਦਾ?
ਸਾਡੇ ਹਜੇ ਥੋੜੇ ਜਿਹੀ ਰੋਡ ਦੋ ਟੋ- ਰਹਿੰਦੇ ਆ, ਇੱਕ ਤੋਂ ਬਾਅਦ ਦੋ ਆ, ਇੱਕ ਰੋਡ ਇਹ ਰਹਿੰਦਾ ਤੇ ਇੱਕ ਉਧਰ ਰੋਡ ਹੈਗਾ, ਦੋ ਰੋਡ ਰਹਿੰਦੇ ਤੇ ਬਾਕੀ ਬਾਹਰਲੀਆਂ ਫੈਲੀਆਂ ਹਨ। ਇਹ ਸਾਰੀਆਂ ਅਸੀਂ ਹੌਲੀ ਹੌਲੀ, ਜਿੱਦਾਂ ਵੀ ਸਾਡੇ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਸਾਡਾ ਸਕੂਲ ਹੈ ਜੀ। ਐਨ ਆਰ ਆਈ ਭਰਾਵਾਂ ਨੇ, ਇੱਧਰ ਸਾਡੇ ਕੋਲ ਭਾਜੀ ਹੁਣੀ ਆ ਕੈਨੇਡਾ ਤੋਂ, ਇਹਨਾਂ ਨੇ ਬਹੁਤ ਹੈਲਪ ਆ ਜਿਹੜੀ ਸਾਰਿਆਂ ਨੇ ਬਹੁਤ ਕਰਦੇ ਹਨ, ਪਿੰਡ ਦੇ ਬਾਰੇ ਬਹੁਤ ਸੋਚਦੇ ਹਨ। ਅਸੀਂ ਸਾਰੇ ਐਨ ਆਰ ਆਈ ਭਰਾਵਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਤੇ ਰਲ ਮਿਲ ਕੇ ਇੱਦਾਂ ਹੀ ਸਾਰੇ ਅਸੀਂ ਅੱਗੇ ਤੋਂ ਵੀ ਪਿੰਡ ਦਾ ਇੱਦਾਂ ਹੀ ਡਿਵੈਲਪਮੈਂਟ ਪਿੰਡ ਦੀ ਸਾਰੀ ਕਰਾਂਗੇ ਜੀ।